ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਮੱਖਣ ਸਿੰਘ ਹੈ, ਮੈਂ ਜੰਮੂ ਤੋਂ ਆਇਆ। ਇਹ ਬੱਸ ਸਟੈਂਡ ਦੇ ਲਾਗੇ ਲਾਹੌਰ ਢਾਬਾ, ਇੱਥੇ ਪਰੌਂਠਾ, ਕੁਲਚਾ ਇੱਕ ਤੇ ਸਸਤਾ ਬਣਦਾ ਤੇ ਸਸਤਾ ਪਏਗਾ ਤੁਹਾਨੂੰ, ਦੂਜਾ ਖਾਣ 'ਚ ਬਹੁਤ ਲਿਆਚੀ ਆ ਤੇ ਬਹੁਤ ਵਧੀਆ।
ਇਹ ਕੀ ਹੈ ਤੁਹਾਡੇ ਵੱਲੋਂ ਟੇਸਟ ਕੀਤਾ ਗਿਆ?
ਹਾਂ ਹਾਂਜੀ, ਮੈਂ ਇੱਥੇ ਕੁਲਚਾ ਖਾਧਾ ਜੀ, ਬਹੁਤ ਵਧੀਆ ਲੱਗਿਆ ਮੈਨੂੰ।
ਰੇਟ ਕਿੱਦਾਂ ਦੇ ਲੱਗੇ ਇਹਨਾਂ ਦੇ?
ਰੇਟ ਜਿਹੜੇ ਬਾਕੀ ਵਾਲਿਆਂ ਕੋਲੋਂ ਹੈ, ਉਹ ਤਕਰੀਬਨ ਡਿਫਰੈਂਟ ਨੇ, ਬਹੁਤ ਘੱਟ ਰੇਟ ਦੇ ਦਿੰਦੇ ਨੇ ਇਹ ਔਰ ਬਹੁਤ ਵਧੀਆ ਦਿੰਦੇ ਆ। ਤੁਸੀਂ ਇੱਕ ਵਾਰੀ ਆਓ, ਇੱਥੇ ਖਾਓ ਤੇ ਫਿਰ ਦੇਖੋ, ਫਿਰ ਦੇਖਿਓ ਕਿ ਬਾਹਰ ਦੇ ਰੇਟ ਤੇ ਇਹਨਾਂ ਦੇ ਰੇਟ ਦਾ ਔਰ ਇਹਦੇ ਟੇਸਟ ਦਾ ਕਿੰਨਾ ਫਰਕ ਹੈ।
ਹਾਂਜੀ, ਆਪਣਾ ਨਾਂ ਦੱਸ ਦਿਓ।
ਨਰੇਸ਼ ਚੰਦਰ ਜੀ।
ਹਾਂਜੀ, ਕਿੱਥੇ ਢਾਬਾ ਹੈ, ਕੀ ਨਾਂ ਹੈ?
ਬੱਸ ਸਟੈਂਡ ਤੇ ਲਾਹੌਰ ਢਾਬਾ।
ਕੀ ਮੈਸੇਜ, ਨਵਾਂ ਸਾਲ ਆ, ਲੋਹੜੀ ਤੇ ਕੀ ਮੈਸੇਜ ਆਪਣੇ ਵੱਲੋਂ ਦੇਣਾ ਚਾਹੁੰਦੇ?
ਸਾਡੀ ਲੋਹੜੀ ਤੇ ਸਾਰੇ ਦੁਨੀਆ, ਸਾਰੇ ਕੀ, ਸਾਰੇ ਜਹਾਨ ਨੂੰ ਇਹੋ ਹੀ ਮਤਲਬ ਸਿੱਖਿਆ, ਪਰਮਾਤਮਾ ਸਭ ਨੇ ਖੁਸ਼ੀਆਂ ਤੇ ਭਾਗਾਂ ਭਰਿਆ ਇਹ ਤਿਉਹਾਰ ਲੈ ਕੇ ਆਏ, ਸਭ ਦੇ ਘਰ ਖੁਸ਼ੀਆਂ ਬਖਸ਼ੇ, ਸਭ ਨੂੰ ਪਰਮਾਤਮਾ ਖੁਸ਼ੀਆਂ ਬਖਸ਼ੇ ਤੇ ਮਿਹਰ ਕਰੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਤੋਂ ਉਸ ਤੋਂ ਵੀ ਵੱਧ ਲੋਕਾਂ ਨੂੰ ਤਰੱਕੀਆਂ ਦੇਵੇ ਤੇ ਖੁਸ਼ਹਾਲੀਆਂ ਦੇਵੇ ਤੇ ਹਰ ਘਰ ਖੁਸ਼ੀ ਦੇਵੇ ਤੇ ਸਾਰੇ ਘਰ ਰੱਜ ਰੱਜ ਲੋਹੜੀਆਂ ਪਾਉਣ।
ਕੀ ਕੀ ਬਣਾਇਆ ਜਾਂਦਾ ਹੈ? ਕਿੰਨੇ ਵਜੇ ਇਹ ਢਾਬਾ ਖੁੱਲ੍ਹਦਾ ਤੁਹਾਡੇ?
ਸਾਡਾ ਢਾਬਾ ਬੱਸ ਸਟੈਂਡ ਤੇ ਲਾਹੌਰ ਢਾਬਾ, ਜੋ ਕਿ ਸਾਡੇ ਪਿਤਾ ਜੀ ਚਮਨ ਲਾਲ ਜੀ ਨੇ, ਜਿਹੜੇ ਫਰੀਡਮ ਫਾਇਟਰ ਸਨ, ਉਹਨਾਂ ਨੇ ਇਸ ਦੀ ਸ਼ੁਰੂਆਤ ਪਾਕਿਸਤਾਨ ਤੋਂ ਆ ਕੇ ਕੀਤੀ ਸੀ। ਪਹਿਲੋਂ ਲਾਰੈਂਸ ਰੋਡ ਤੇ, ਉਸ ਤੋਂ ਬਾਅਦ ਸਾਨੂੰ ਉੱਥੋਂ 77 'ਚ ਫਿਰ ਇੱਥੇ ਮਿਲੀਆਂ ਦੁਕਾਨਾਂ ਤੇ ਅਸੀਂ ਆਪਣਾ ਕਾਰੋਬਾਰ ਚਲਾਇਆ। ਸਾਨੂੰ ਪੰਜ ਛੇ ਦੁਕਾਨਾਂ ਮਿਲਣੀਆਂ ਸੀ, ਸਾਨੂੰ ਦੋ ਦੁਕਾਨਾਂ ਮਿਲੀਆਂ, ਬਾਕੀ ਸਰਕਾਰ ਕਹਿੰਦੀ ਸੀ ਬਾਅਦ ਚੋਂ ਦੇ ਦਿਆਂਗੇ। ਤੇ ਉਹ ਫਿਰ ਹੁਣ ਚਲੋ ਸਰਕਾਰਾਂ ਬਦਲ ਜਾਂਦੀਆਂ ਤੇ ਫਿਰ ਇਹ ਬਦਲਦੇ ਰਹਿੰਦੇ ਆ।
ਚਲੋ, ਤੇ ਹੁਣ ਸਾਡਾ ਕਾਰੋਬਾਰ ਅਸੀਂ ਇੱਥੇ ਤਕਰੀਬਨ ਬੱਸ ਅੱਡੇ ਤੇ ਪਹਿਲੋਂ ਤਕਰੀਬਨ ਸਾਨੂੰ 70-80 ਸਾਲ ਹੋ ਗਏ ਨੇ। 47 ਤੋਂ ਇੱਥੇ ਕਾਰੋਬਾਰ ਕਰ ਰਹੇ ਸੀ ਲਾਰੈਂਸ ਰੋਡ। ਹੁਣ ਅਸੀਂ 81 ਤੋਂ ਇੱਥੇ ਆਏ ਆ ਤੇ ਇੱਥੇ ਵੀ ਤਕਰੀਬਨ 50 ਸਾਲ ਹੋ ਚੱਲੇ ਆ, ਜ਼ਿਆਦਾ ਹੀ ਹੋ ਚੱਲੇ 50 ਸਾਲ। ਅਸੀਂ ਇਹ ਕਹਿੰਦੇ ਸਾਡੇ ਛੋਲੇ ਭਟੂਰਿਆਂ ਦੀ ਦੁਕਾਨ ਹੈ ਤੇ ਮਠਿਆਈ ਹੈ ਤੇ ਹੋਰ ਵੀ ਵੈਸ਼ਨੋ ਖਾਣੇ ਆ ਜੋ ਅਸੀਂ ਬਣਾਉਂਦੇ ਆ, ਸਾਨੂੰ ਅੱਗੇ ਹੋਰ।
ਕਿੰਨੇ ਤੋਂ ਕਿੰਨੇ ਜਿਹੜਾ ਖੁੱਲ੍ਹਾ ਰਹਿੰਦਾ ਹੈ ਢਾਬਾ ਲਾਹੌਰ?
ਇਹ ਸਵੇਰੇ 6 ਤੋਂ 11:30 ਵਜੇ ਤੱਕ ਹੈ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸ਼ਹਿਰ ਵਾਸੀ ਵੇਖਣ ਡਏ ਆ?
ਸ਼ਹਿਰ ਵਾਸੀਆਂ ਅੱਗੇ ਬੇਨਤੀ ਹੈ ਵੀ ਰੱਜ ਰੱਜ ਲੋਹੜੀਆਂ ਦੇ ਤਿਉਹਾਰਾਂ ਦੀਆਂ ਖੁਸ਼ੀਆਂ ਮਨਾਓ ਤੇ ਪੰਜਾਬ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾਏ, ਚਾਈਨਾ ਡੋਰ ਤੋਂ ਵੀ ਮੁਕਤ ਕੀਤਾ ਜਾਏ, ਕਿਉਂਕਿ ਇਹਦੇ ਨਾਲ ਬੜੇ ਹਾਦਸੇ ਹੁੰਦੇ ਆ।
ਚਾਈਨਾ ਡੋਰ।
ਨਸ਼ਿਆਂ ਨੇ ਸਮਾਜ ਨੂੰ ਤਰੱਕੀ 'ਚ ਵਾਧਾ ਕੀਤੀ ਹੈ। ਇਸ ਨਾਲ ਨੌਜਵਾਨ ਬਲੀ ਬਲੀ ਤੇ ਚੜ੍ਹਦੇ ਨੇ ਕਿ ਨਹੀਂ, ਤਾਂ ਸਰਕਾਰ ਨੂੰ ਧਾਗੇ ਵਾਲੀ ਡੋਰ ਵਰਤਣੇ, ਨਾ ਕਿ ਦੂਸਰੀਆਂ ਡੋਰਾਂ।
ਧਾਗੇ ਵਾਲੀ ਡੋਰ ਵਰਤਣ।
ਉਹਦੇ 'ਚ ਫਿਰ ਅਨੇਕਾਂ ਹੀ ਦੁਰਘਟਨਾਵਾਂ ਹੁੰਦੀਆਂ ਜੋ ਸਾਰੀ ਜਨਤਾ ਰੋਜ਼ ਹੀ ਸੁਣਦੀ ਹੈ ਅਖਬਾਰਾਂ 'ਚ।
ਹਾਦਸੇ ਹੋਣੋਂ ਵੀ ਬਚ ਜਾਣਗੇ।
ਹਾਦਸੇ ਹੋਣੋਂ ਵੀ ਬਚ ਜਾਣਗੇ। ਚਲੋ ਤਿਉਹਾਰ ਵੀ ਖੁਸ਼ਹਾਲੀ ਭਰਿਆ ਮਨਾਇਆ ਜਾਏਗਾ। ਸਾਡੀ ਸਮਾਜ ਨੂੰ ਵੀ ਬੇਨਤੀ ਹੈ ਕਿ ਇਹਦੇ ਵਿੱਚ ਯੋਗਦਾਨ ਦਿਓ, ਹਰ ਪਰਿਵਾਰ ਯੋਗਦਾਨ ਦੇ, ਬੱਚਿਆਂ ਨੂੰ ਦੂਸਰੀਆਂ ਡੋਰਾਂ ਲੈ ਕੇ ਦਿਓ, ਕਿਉਂਕਿ ਇਹਦੇ ਨਾਲ ਸਾਰਿਆਂ ਦਾ ਹੀ ਭਲਾ ਹੁੰਦਾ। ਕਹਿੰਦੇ ਸਭ ਦਾ ਹੀ ਭਲਾ ਉਹਦੇ 'ਚ ਸਾਡਾ ਵੀ ਭਲਾ ਹੈ। ਸੋ ਆਪਦੀ ਪਰਮਾਤਮਾ ਅੱਗੇ ਬੇਨਤੀ ਹੈ ਕਿ ਹਰ ਇੱਕ ਨੂੰ ਖੁਸ਼ੀਆਂ ਤੇ ਲੋਹੜੀਆਂ ਦਾ ਖੁਸ਼ੀਆਂ ਭਰਿਆ ਤੇ ਭਾਗਾਂ ਭਰਿਆ, ਜਿਸ ਘਰ ਨਹੀਂ ਵੀ ਜੋ ਜੋ ਖੁਸ਼ੀਆਂ ਉਹ ਵੀ ਬਖਸ਼ੀਆਂ ਜਾਣ। ਪਰਮਾਤਮਾ ਦੇ ਅੱਗੇ ਲੱਖ ਲੱਖ ਬੇਨਤੀ ਹੈ ਕਿ ਸਭ ਨੂੰ ਖੁਸ਼ੀਆਂ ਤੇ ਤਰੱਕੀਆਂ ਤੇ ਹਰ ਖੁਸ਼ੀ ਬਖਸ਼ੇ ਜੀ। ਇੰਨਾ ਹੀ ਕਹਿੰਦੇ ਆ।
ਸਰ ਜੀ, ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਮੇਰੇ ਵੱਲੋਂ ਦੁਆਵਾਂ ਕਿ ਨਵਾਂ ਸਾਲ ਤੇ ਲੋਹੜੀ ਖੁਸ਼ੀਆਂ ਭਰਿਆ ਤਿਉਹਾਰ ਆਵੇ, ਲੋਕਾਂ ਨੂੰ ਖੁਸ਼ ਰੱਖੇ, ਬੱਚਿਆਂ ਨੂੰ ਵਧੀਆ ਦੇਵੇ ਸਾਲ। ਤੇ ਮੇਰੇ ਵੱਲੋਂ ਸਾਡਾ ਆਪਣਾ ਲਾਹੌਰ ਢਾਬਾ ਬੱਸ ਸਟੈਂਡ ਤੇ ਕੁਲਚੇ, ਪਰੌਂਠੇ, ਨਾਨ ਸਭ ਕੁਝ ਮਿਲਦਾ। ਇੱਕ ਵਾਰ ਆਓ, ਸੇਵਾ ਕਰਨ ਦਾ ਮੌਕਾ ਦਿਓ ਸਾਨੂੰ। ਆਓ ਤੇ ਵਧੀਆ ਤੇ ਸਸਤੇ ਰੇਟ ਵਧੀਆ ਮਿਲੇਗਾ। ਹੋਰ ਜੀ, ਬਹੁਤ ਬਹੁਤ ਵਧਾਈਆਂ ਲੋਹੜੀ ਦੀਆਂ ਜੀ। Thank you.